ਸੋਨੀਆ ਕੀ ਕਰਨ ਡਈ ਆ?
ਕੁਛ ਨਹੀਂ ਦੀ, ਲੀੜੇ ਖਿਲਰੇ ਸੀ, ਮੈਂ ਜੋੜਦਾ।
ਬੱਚੇ?
ਬੱਚੇ ਟਿਊਸ਼ਨ ਤੇ ਗਏ ਆ।
ਮੈਂ ਕਿਹਾ ਅੱਜ ਭਾਵੇਂ ਜਾਣ ਹੀ ਨਾ ਅੜ ਜੇ ਰਾਜਵੀਰ।
ਨਹੀਂ, ਚੱਲ ਗਏ ਸੀ, ਮੈਂ ਕਿਹਾ ਸੀ ਚੱਲ ਗਏ।
ਤੇ ਚੱਲ ਛੱਡ ਕੱਪੜਿਆਂ ਨੂੰ, ਬਹਿ ਜਾ ਇੱਥੇ ਤੂੰ। ਮੰਨ ਗਈ ਆ ਮੇਰੀ ਮੰਮੀ ਤੇ ਮੇਰਾ ਭਰਾ ਵੀ ਮੰਨ ਗਿਆ। ਹੁਣ ਤੇ ਤੂੰ ਐਸ਼ ਕਰੇਂਗੀ ਐਸ਼। ਸ਼ੁਕਰ ਆ ਰੱਬ ਨੇ ਸੁਣ ਲਈ। ਮੈਨੂੰ ਓਦਾਂ ਇਹ ਹੀ ਵੀ ਗੋਪੀ ਕਵੇ ਨਾ ਵੀ ਜਿੱਦਾਂ ਮਰਜ਼ੀ ਆ, ਤੈਨੂੰ ਪਤਾ ਵਾ ਅਗਲਾ ਵੀ ਤੇ ਚਾਹੁੰਦਾ ਮੇਰਾ ਗੱਜ ਵੱਜ ਕੇ ਵਿਆਹ ਹੋਵੇ। ਤੇ ਪਰ ਮੈਂ ਕਹਿ ਤਾ, ਮੈਂ ਹੀਰੇ ਵਰਗੀ ਸਾਡੀ ਕੁੜੀ ਆ, ਮੂੰਹ ਮੱਥੇ ਲੱਗਦੀ, ਤੁਹਾਨੂੰ ਹੋਰ ਕੀ ਚਾਹੀਦਾ ਵਾ? ਐ ਹੁਣ ਵੇਖੀ ਸੋਨੀਆ, ਐਸ਼ ਦੀ ਜ਼ਿੰਦਗੀ ਜੀਵੇਂਗੀ ਤੂੰ ਵੀ ਐਸ਼ ਦੀ। ਉਹ ਇੱਥੇ ਤੇ ਤੈਨੂੰ ਜੋਬਨ ਵਰਗਾ ਜੀਣ ਹੀ ਨਹੀਂ ਦੇਣਾ। ਤੇਰੀ ਵੀ ਕੋਈ ਆਪਣੀ ਦੁਨੀਆ ਹੋਊਗੀ। ਗੌਰਵ ਨੂੰ ਵੀ ਚੰਗੇ ਸਕੂਲ ਦੀ ਪੜ੍ਹਾਈ ਲਿਖਾਈ ਹੋਰ ਵਧੀਆ, ਤੇ ਸਭ ਤੋਂ ਵੱਡੀ ਗੱਲ ਵੀ ਤੇਰੇ ਨਾਲ ਰਹੂਗਾ। ਤੂੰ ਖੁਸ਼ ਵਾ ਨਾ? ਹੁਣ ਤੇਰਾ ਭਾਜੀ ਤੈਨੂੰ ਪੁੱਛੇ, ਮੰਮੀ ਪੁੱਛੇ, ਕੋਈ ਵੀ ਪੁੱਛੇ ਤੇ ਤੂੰ ਕਹਿ ਦੇਣਾ ਵੀ ਮੈਨੂੰ ਇਹ ਰਿਸ਼ਤਾ ਮਨਜ਼ੂਰ ਆ। ਕਿਤੇ ਨਾ ਨਾ ਕਰਦੀ, ਸਾਰੀ ਉਮਰ ਕਿੱਥੇ ਧੱਕੇ ਖਾਂਦੀ ਫਿਰੇਂਗੀ। ਹੈਂ, ਆ ਦਵਿੰਦਰ ਵਰਗੀਆਂ ਦਾ ਕੀ ਆ, ਇਹਨੇ ਗੱਲ ਗੱਲ ਤੇ ਤੈਨੂੰ ਮਿਹਣੇ ਮਾਰਿਆ ਕਰਨੇ ਆ। ਭਾਵੇਂ ਤੂੰ ਸੌ ਥੜੇ ਆਪਣੀ ਜਗ੍ਹਾ ਚੰਗੀ ਆ, ਮੈਨੂੰ ਤੇਰਾ ਪਤਾ ਵਾ ਕਿ ਤੂੰ ਸਾਫ਼ ਆ, ਤੇਰੀ ਨੀਤ ਸਾਫ਼ ਵਾ। ਦੂਜੇ ਨੂੰ ਤੇ ਨਹੀਂ ਪਤਾ, ਜਿਹਦੇ ਬੰਦੇ ਨੇ ਤੇਰੇ ਨਾਲ ਗਲਤ ਹਰਕਤ ਕੀਤੀ ਆ ਉਹ ਤੇਰੇ ਤੇ ਕਦੀ ਵਿਸ਼ਵਾਸ ਕਰੂਗੀ? ਠੀਕ ਆ, ਤੂੰ ਖੁਸ਼ ਆ ਨਾ? ਵੇਖ ਲੈ, ਮੈਂ ਤੇਰਾ ਘਰ ਵਸਾਉਣ ਦੇ ਪਿੱਛੇ ਕਿੱਥੇ ਕਿੱਥੇ ਠੰਡ ਦੇ ਵਿੱਚ ਧੱਕੇ ਖਾਂਦੀ ਫਿਰਨ ਡਈ ਆ ਤੇ ਤੂੰ ਆਪਣੇ ਮੂੰਹੋਂ ਕੁਝ ਬੋਲਣ ਹੀ ਨਹੀਂ ਡਈ।
ਮੇਰੇ ਕੋਲ ਕੁਛ ਬੋਲਣ ਨੂੰ ਦੀਦੀ ਹੈ ਹੀ ਨਹੀਂ ਆ। ਜੋ ਤੁਸੀਂ ਕਰ ਆਏ ਹੋ ਚੰਗਾ ਹੀ ਕਰਕੇ ਆਏ ਹੋਗੇ।
ਓਹੋ, ਹਾਂ ਆਹ ਹੋਈ ਨਾ ਗੱਲ, ਤੇ ਖੁਸ਼ ਹੋ ਕੇ ਕਹਿਣਾ ਤੇਰਾ ਮਾੜਾ ਥੋੜਾ ਇੱਥੇ ਕੋਈ ਸੋਚਣ ਡਿਆ। ਮੈਂ ਮਾੜਾ ਸੋਚਦੀ ਕਿ ਤੇਰਾ ਭਾਜੀ ਸੋਚਦੇ ਕਿ ਬੀਜੀ ਸੋਚਦੇ, ਸਾਰੇ ਤੇਰੇ ਚੰਗੇ ਵਾਸਤੇ ਕਹਿੰਦੇ ਆ। ਤੇ ਨਾ ਹੁਣ ਤੇਰੇ ਭਾਜੀ ਨੇ ਗੱਲ ਕਰਨੀ ਤੇ ਤੂੰ ਇੱਕੋ ਗੱਲ ਕਹੀਂ ਵੀ ਜੋ ਤੁਸੀਂ ਕਰਨ ਦੇ ਜੇ ਠੀਕ ਹੀ ਕਰਨ ਦੇ। ਠੀਕ ਆ? ਠੀਕ ਆ ਨਾ? ਹਾਂ, ਵੈਰੀ ਗੁੱਡ। ਤੇ ਲਿਆ ਮੈਂ ਕੱਪੜੇ ਚੁੱਕ ਦਿੰਨੀ ਆ, ਐਵੇਂ ਨਾ ਤੂੰ ਹੁਣ ਬਹੁਤਾ ਕੰਮ ਨੂੰ ਹੱਥ ਲਾਇਆ ਕਰ।
ਸਹੀ ਕਿਹਾ ਕਿਸੇ ਨੇ ਕਿ ਧੀਆਂ ਦਾ ਕੋਈ ਘਰ ਹੀ ਨਹੀਂ ਹੁੰਦਾ। ਇੱਕ ਕਿੱਲੇ ਤੋਂ ਰੱਸਾ ਖੋਲ ਕੇ ਤੇ ਦੂਜੇ ਕਿੱਲੇ ਨਾਲ ਬੰਨ੍ਹ ਦੋ। ਇੱਦਾਂ ਦੇ ਹਾਲਾਤ ਹੋਣੇ ਸੀ ਕਦੀ ਸੋਚਿਆ ਹੀ ਨਹੀਂ।
ਯਾਰ ਤੇਰੇ ਕੋਲ ਮੈਂ ਚਾਹ ਮੰਗੀ ਸੀ, ਕੱਪ ਚਾਹ ਬਣਾ ਦੇ।
ਬਸ ਲੱਗੀ ਆ, ਕੱਪੜੇ ਤੇ ਚੇਂਜ ਕਰਕੇ ਹਟੀ ਹੁਣੇ ਅਜੇ।
ਬਾਕੀ ਇਹ ਦੱਸ, ਸੋਨੀ ਨਾਲ ਗੱਲ ਹੋ ਗਈ ਆ?
ਆਹੋ, ਕੀਤੀ ਗੱਲ ਮੈਂ ਆਣ ਕੇ।
ਕੀ ਆਂਦੀ ਆ?
ਕੁਛ ਨਹੀਂ, ਉਹਨੂੰ ਵਿਚਾਰੇ ਨੇ ਕੀ ਕਹਿਣਾ।
ਪਰ ਮੇਰੀ ਇੱਕ ਗੱਲ ਸੁਣ ਲਾ, ਕੰਨ ਖੋਲ ਕੇ ਸੁਣ ਲਈ, ਮੈਂ ਦੁਬਾਰਾ ਦੁਬਾਰਾ ਨਹੀਂ ਉਹ ਕਹਿਣਾ। ਕੁੜੀ ਦੇ ਨਾਲ ਕੋਈ ਵੀ ਧੱਕਾ ਨਹੀਂ ਹੋਣਾ ਚਾਹੀਦਾ।
ਦੱਸੋ।
ਜੇ ਉਹ ਮੰਨਦੀ ਆ, ਰਾਜੀ ਆ, ਤੇ ਤਾਂ ਇਹ ਰਿਸ਼ਤਾ ਕਰਨਾ ਹੀ ਉਹ। ਜੇ ਉਹ ਮਾਸਾ ਵੀ ਨਾ ਕਰਦੀ ਆ ਤੇ ਉਹਦੇ ਉੱਤੇ ਥੋਪਣਾ ਨਹੀਂ ਆ ਜ਼ਬਰਦਸਤੀ।
ਲੈ ਹਾਂ ਦੱਸ, ਕਿੱਦਾਂ ਦੀਆਂ ਗੱਲਾਂ ਕਰਨ ਦੇ ਜੇ? ਗੱਲ ਕਰਕੇ ਹੀ ਉਹਦੇ ਨਾਲ ਪਿੰਡ ਗਈ ਹਾਂ, ਜੇ ਉਹ ਮੰਨਦੀ ਆ ਤੇ ਤਾਂ ਹੀ ਤੇ ਕਹਿਣ ਡਈ ਆ। ਧੱਕੇਸ਼ਾਹੀ ਅਸੀਂ ਕਿਉਂ ਕਰਾਂਗੇ ਭਲੇ? ਤੁਸੀਂ ਤੇ ਐ ਸਮਝਣ ਡਏ ਹੋ ਜਿੱਦਾਂ ਉਹਦੇ ਘਰੋਂ ਜਾਣ ਦਾ ਮੈਨੂੰ ਦੁੱਖ ਹੀ ਨਹੀਂ ਹੁੰਦਾ। ਹੁਣ ਆਪਣੇ ਠੰਡੇ ਦਿਮਾਗ ਨਾਲ ਸੋਚੋ ਜਰਾ ਵੀ ਇੱਥੇ ਰਹਿਣ ਦੇ ਨਾਲ ਸਭ ਤੋਂ ਜ਼ਿਆਦਾ ਸੁੱਖ ਉਹਦਾ ਕਿਹਨੂੰ ਸੀ? ਮੈਨੂੰ।
ਮੇਰੇ ਲਾਗੋਂ ਕੰਮ ਧੰਦਾ ਕਰਦੀ ਸੀ, ਪਰ ਮੈਂ ਇੰਨੀ ਵੀ ਸੈਲਫਿਸ਼ ਨਹੀਂ ਆ ਕਿ ਆਪਣੇ ਸੁੱਖ ਦੇ ਪਿੱਛੇ ਉਹਦੀ ਜ਼ਿੰਦਗੀ ਖਰਾਬ ਕਰਦਾ। ਮੈਂ ਤੇ ਬਥੇਰਾ ਸੋਚਨੀ, ਫਿਰ ਵੀ ਤੁਹਾਨੂੰ ਪਤਾ ਨਹੀਂ ਮੈਂ ਕਿਉਂ ਮਾੜੀ ਲੱਗਦੀ ਆ।
ਉਹਨੇ ਮਾੜਾ ਲੱਗਣ ਵਾਲੀ ਗੱਲ ਨਹੀਂ ਆ। ਮੈਂ ਗੱਲ ਇਹ ਕਹਿਣਾ ਵਾਂ ਵੀ ਕਿਤੇ ਉਹ ਦਿਲ 'ਚ ਇਹ ਨਾ ਸੋਚੇ ਕਿ ਮੈਨੂੰ ਜ਼ਬਰਦਸਤੀ ਘਰੋਂ ਕੱਢਣ ਦੇ ਆ।
ਉਹ ਨਹੀਂ ਬਾਬਾ, ਜ਼ਬਰਦਸਤੀ ਕੱਢਣਾ ਹੁੰਦਾ ਤਾਂ ਉਦੋਂ ਹੀ ਕੱਢ ਦੇਣਾ ਸੀ, ਹੁਣ ਤਿੰਨ ਚਾਰ ਸਾਲ ਬਾਅਦ ਜਾ ਕੇ ਕੱਢਣਾ ਸੀ।
ਚੱਲ ਕਿੱਥੇ ਹੈ, ਕਿੱਥੇ ਹੋਣਾ ਇਸ ਟਾਈਮ ਉਹ?
ਹਾਂ ਵੇਖੋ ਆਪਣੇ ਰੂਮ 'ਚ।
ਮੈਂ ਉਹਦੇ ਨਾਲ ਗੱਲ ਕਰਦਾ ਵਾਂ ਤੇ ਤੂੰ ਚਾਹ ਕੱਪ ਬਣਾ ਲੈ ਯਾਰ, ਠੰਡ ਬੜੀ ਆ, ਚਾਹ ਬਣਾ ਘੁੱਟ।
ਲੱਲਾ ਇਹ ਨਾ ਕੋਈ ਟਿੰਡ ਚ ਕਾਨਾ ਪਾ ਦੇ ਹੁਣ। ਇੱਕ ਤੇ ਇਹਨੂੰ ਬੜਾ ਹੇਜ ਚੜਿਆ ਉਹਦਾ, ਉਦਾਂ ਦੀ ਉਹ ਜੇ ਕਿਤੇ ਸਿਰ ਫੇਰ ਗਈ ਨਾ ਸਾਰਾ ਕੰਮ ਖਰਾਬ ਹੋ ਜਾਣਾ।
ਸੋਹਣੀ ਪੁੱਤਰ ਕੀ ਕਰਨ ਡਈ ਆ?
ਹਾਂਜੀ ਭਾਜੀ, ਕੁਛ ਨਹੀਂ, ਬਹਿ ਜਾਓ।
ਬਹਿ ਜਾ, ਮੈਂ ਤੇਰੇ ਨਾਲ ਇੱਕ ਪੁੱਤ ਗੱਲ ਕਰਨੀ ਆ। ਸੋਹਣੀ ਗੱਲ ਏਦਾਂ ਵਾ ਪੁੱਤ, ਤੂੰ ਆ ਸਾਡੀ ਧੀਆਂ ਵਰਗੀ ਤੇ ਮੈਂ ਤੈਨੂੰ ਕਦੀ ਵੀ ਨਾ ਮੰਨ ਲਓ ਆਪਣੇ ਭਰਾ ਦੀ ਘਰਵਾਲੀ ਨਹੀਂ ਸਮਝਿਆ, ਧੀਆਂ ਵਾਂਗੂ ਸਮਝਿਆ ਵਾ। ਤੈਨੂੰ ਪਤਾ ਵਾ ਤੇਰਾ ਘਰ ਵਿੱਚ ਰਿਸ਼ਤੇ ਬਾਰੇ ਗੱਲ ਚੱਲਣ ਡਈ ਆ, ਪਤਾ ਤੈਨੂੰ?
ਹਾਂਜੀ ਭਾਜੀ।
ਤੇ ਪੁੱਤ ਤੇਰੇ ਨਾਲ ਕੋਈ ਧੱਕੇਸ਼ਾਹੀ ਤੇ ਨਹੀਂ ਆ, ਕੋਈ ਜ਼ਬਰਦਸਤੀ ਤੇ ਨਹੀਂ ਆ? ਜਾਂ ਤੈਨੂੰ ਨਾ ਪਸੰਦ ਹੋਏ ਤੇ ਮੈਨੂੰ ਦੱਸ ਦੇ।
ਤੁਸੀਂ ਜੋ ਵੀ ਕਰੋਗੇ ਭਾਜੀ, ਠੀਕ ਹੀ ਕਰੋਗੇ।
ਮੈਂ ਕਿਹਾ ਨੀ, ਮੈਂ ਕੀਤੀ ਆ ਗੱਲ ਸੋਨੀਆ ਨਾਲ। ਸੋਨੀਆ ਦੀ ਮਰਜ਼ੀ ਤੋਂ ਬਗੈਰ ਅਸੀਂ ਕੋ ਕਰ ਸਕਦੇ ਆ? ਸੋਨੀਆ ਨੇ ਹਾਂ ਕੀਤੀ ਆ ਤੇ ਫੇਰ ਹੀ ਤੇ ਮੈਂ ਗੱਲ ਕੀਤੀ ਆ। ਤੇ ਨਾਲੇ ਆਪਾਂ ਕਿਹੜਾ ਕਿਤੇ ਘਰ ਤੋਂ ਬਾਹਰ ਕਰਨ ਡਏ ਆ, ਆਪਣੇ ਘਰ ਦੇ ਵਿੱਚ ਵਾ। ਮੇਰੇ ਭਰਾ ਵੱਲ ਜਾਊਗੀ ਤੇ ਸਾਰੀ ਉਮਰ ਆਉਂਦੀ ਜਾਂਦੀ ਰਹੂਗੀ, ਇਹਦਾ ਆਉਣ ਜਾਣ ਬਣਿਆ ਰਹੂਗਾ।
ਉਹ ਮੈਂ ਮੰਨਦਾ ਵਾਂ, ਪਰ ਮੇਰਾ ਵੀ ਪੁ- ਪੁੱਛਣ ਦਾ ਕੋਈ ਫਰਜ਼ ਹੈਗਾ ਸੀ ਨਾ। ਘਰ 'ਚ ਵੱਡਾ ਵਾਂ ਮੈਂ, ਕੱਲ ਨੂੰ ਕਹਿਣਗੇ ਘਰੋਂ ਕੱਢਤੀ ਧੱਕੇ ਨਾਲ।
ਹਾਂ ਪੁੱਛ। ਉਹ ਲੈ ਹਾਂ ਦੱਸ, ਤੁਸੀਂ ਤੇ ਐਂ ਕਰਦੇ ਜਿੱਦਾਂ
ਲੋਕਾਂ ਨੇ ਪੰਜਾਬ ਗੱਲਾਂ ਬਣਾਉਣੀਆਂ ਵਾ, ਇਹ ਆਖਣਾ ਸਵਾਰਥੀ ਹੋ ਗਏ, ਉਹਨੂੰ ਕੱਢਤਾ ਵਾ, ਜ਼ਮੀਨ ਦਾ ਹਿੱਸਾ ਦੇਣਾ ਪੈਣਾ ਸੀ ਤਾਂ ਕੱਢਤਾ, ਫਲਾਣਾ ਢਿਕਾਣਾ, ਬੜਾ ਕੁਝ ਉਹ ਸੋਚਦੇ ਅੱਜ ਕੱਲ੍ਹ ਲੋਕੀ।
ਲੈ ਹਾਂ ਦੱਸ, ਜ਼ਮੀਨ ਤੇ ਪੁੱਤ ਦੀ ਰਹਿਣੀ ਆ, ਐਵੇਂ ਨਾ ਏਦਾਂ ਦੀਆਂ ਗੱਲਾਂ ਕਰਿਆ ਕਰੋ।
ਉਹ ਠੀਕ ਆ।
ਚਲੋ ਮੈਂ ਚਾਹ ਬਣਾਵਾਂ।
ਇੱਦਾਂ ਕਰਦੀ ਆ, ਸਾਰਾ ਦਿਨ ਸਿਰ ਖੁਦੜੀ ਜਿਹੀ ਬਣੀ ਰਹਿੰਦੀ ਆ, ਘਰ ਦੇ ਕੰਮ ਹੀ ਨਹੀਂ ਮੁੱਕਦੇ, ਕੰਮ ਕਰਦੀ ਰਹਿੰਦੀ ਆ ਤੇ ਅਗਲੇ ਨੇ ਤੇ ਆਪੇ ਹੀ ਬਾਹਰ ਵੇਖਣਾ ਵਾ। ਮੈਂ ਵੀ ਹੁਣ ਟੌਰ ਟੱਪੇ ਨਾਲ ਰਿਹਾ ਕਰਨਾ ਸੋਹਣੀ ਬਣ ਕੇ, ਆਪੇ ਕੀ ਤਾਂ ਪਿਘਲ ਹੀ ਜਾਵੇ। ਇੱਦਾਂ ਕਰਨ ਡਈ ਹਾਂ, ਉਹਦਾ ਤੇ ਵਿਆਹ ਹੋ ਹੀ ਜਾਣਾ ਵਾ। ਇੱਦਾਂ ਕਰਦੀ ਜੋਬਨ ਨੂੰ ਮਨਾ ਹੀ ਲੈਂਦੀ ਆ। ਆਹ ਜ਼ਿਆਦਾ ਵੀ ਮੂੰਹ ਵੱਟਿਆ ਨਾ, ਇਹ ਤੇ ਅੱਗੇ ਸੈਡ ਸੌਂਗ ਸੁਣ ਸੁਣ ਕੇ ਨਾ ਉਹਦੇ ਖਿਆਲਾਂ 'ਚ ਡੁੱਬਿਆ ਵਾ। ਇਹਨੇ ਤੇ ਵਿਆਹ ਕਰਕੇ ਆਪਣੇ ਘਰ ਚਲ ਜਾਣਾ, ਘਰ ਵਸਾ ਲੈਣਾ, ਤੇ ਮੈਂ ਕਿਉਂ ਆਪਣਾ ਉਜਾੜਨ ਡਈ ਆ? ਇੱਦਾਂ ਕਰਦੀ ਆ, ਲੌਂਗ ਇਲਾਚੀਆਂ ਵਾਲੀ ਵਧੀਆ ਜਿਹੀ ਚਾਹ ਬਣਾ ਕੇ ਦਿੰਦੀ ਆ, ਨਾਲ ਦਿੰਦੀ ਖੋਏ ਦੀ ਪਿੰਨੀ, ਵੇਖੀ ਕਿੱਡੀ ਛੇਤੀ ਪਿਘਲਦਾ। ਚੱਲ ਮਨਾ।
ਨਾ ਮੈਂ ਗਲਤੀ ਕਰਦਾ ਤੇ ਨਾ ਸਾਡੇ ਕੋਈ ਘਰ 'ਚ ਗੱਲਬਾਤ ਹੁੰਦੀ।
ਜੋਬਨ, ਆ ਲੋ ਚਾਹ। ਉਹ ਮੈਂ ਵੀ ਕਹਿਣ ਡਈ ਹਾਂ ਵੀ ਗੁੱਸੇ ਨਾਰਾਜ਼ਗੀਆਂ 'ਚ ਕੀ ਰੱਖਿਆ ਵਾ, ਤੇ ਚੱਲ ਮੈਂ ਜੋਬਨ ਨੂੰ ਮਨਾ ਹੀ ਲੈਨੀ ਆ। ਆ ਬਥੇਰਾ ਗੁੱਸਾ ਕਰ ਲਿਆ ਵਾ, ਐਵੇਂ ਆਪਣਾ ਆਪ ਕਰਾਂਗੇ। ਅਗਲੀ ਨੇ ਵਿਆਹ ਕਰਾ ਕੇ ਆਪਣੇ ਘਰ ਚਲ ਜਾਣਾ ਵਾ ਤੇ ਅਸੀਂ ਗੁੱਸੇ ਨਾਰਾਜ਼ਗੀਆਂ ਕਰਦੇ ਰਹਿ ਜਾਣਾ ਵਾ। ਘੜੀ ਦਾ ਪਤਾ ਨਹੀਂ ਬੰਦੇ ਦਾ ਕਿਹੜੇ ਵੇਲੇ ਪਟਾਕਾ ਪੈ ਜਾਣਾ। ਆ ਪੀ ਲੋ ਹੁਣ ਉੱਠ ਕੇ ਚਾਹ, ਠੰਡੀ ਹੋਣ ਡਈ ਆ।
ਮੇਰਾ ਨਹੀਂ ਮਨ ਕਰਦਾ ਚਾਹ ਪੀਣ ਨੂੰ।
ਅੱਛਾ, ਤੇਰਾ ਮਨ ਨਹੀਂ ਕਰਦਾ ਚਾਹ ਪੀਣ ਨੂੰ? ਇਹੋ ਚਾਹ ਚੁੱਕ ਕੇ ਤੱਤੀ ਤੱਤੀ ਮੈਂ ਸਿਰ 'ਚ ਪਾ ਦੇਣੀ ਆ। ਪਤਾ ਨਹੀਂ ਮੈਂ ਆਪਣੇ ਆਪ ਨੂੰ ਕਿੱਦਾਂ ਮਾਰ ਕੇ ਤੇਰੇ ਕੋਲ ਆਈ ਆ, ਤਿਆਰ ਸ਼ਿਆਰ ਹੋ ਕੇ ਵੀ ਚੱਲ ਕੋਈ ਨਹੀਂ, ਗੁੱਸੇ ਨਾਰਾਜ਼ਗੀਆਂ 'ਚ ਕੀ ਰੱਖਿਆ ਵਾ, ਪਰ ਤੂੰ ਤੂੰ ਤਾਂ ਸਗੋਂ ਤਾਂ ਨੂੰ ਚੜ੍ਹਦਾ ਜਾਂਦਾ ਆ। ਤੇਰੇ ਮਹਾ ਜੇ ਨਖਰੇ ਹੀ ਨਹੀਂ ਮਾਣ, ਤੈਨੂੰ ਕਿੱਡਾ ਸੋਗ ਚੜਿਆ ਵਾ। ਲਾਉਣੀ ਮੈਂ ਆਪਣੇ ਭਰਾ ਨੂੰ ਫੋਨ, ਆਉਂਦਾ ਹੁਣ। ਤੇਰੀ ਆਸ਼ਕੀ ਇਹ ਕਿ ਤੇਰਾ ਕਿੰਨਾ ਚਿੰਗੜ ਭੂੰਡੀਆਂ ਕੱਢਦਾ ਤੇਰੀਆਂ। ਮਾਰ ਕੇ ਆਈ ਵੀ ਚੱਲ ਕੀ ਰੱਖਿਆ ਲੜਾਈਆਂ 'ਚ, ਉਹਨੇ ਵਿਆਹ ਕਰਾ ਕੇ ਆਪਣੇ ਘਰ ਚੱਲ ਜਾਣਾ ਵਾ, ਇਹਨੇ ਇੱਥੇ ਆਪਣਾ ਬੇੜਾ ਗਰਕ ਕਰਕੇ ਬਹਿ ਜਾਣਾ ਵਾ।
ਚੱਲ ਜਾ ਮੇਰੇ ਲਾਗੋਂ, ਤੈਨੂੰ ਮੈਂ ਦੱਸਤਾ ਈ ਓ। ਵੱਡੀ ਨੂੰ ਚਾਹ ਲੈ ਕੇ ਆਈ।
ਤੇ ਮੇਰੇ ਆਲੋ ਚੁੱਲ੍ਹੇ 'ਚ ਪਾ, ਖਸਮਾਂ ਨੂੰ ਖਾ, ਏਦਾਂ ਹੀ ਹੁਣ ਪਿਆਰ ਵੀ ਰੋਟੀ ਨਾ ਕਿਤੇ ਮੇਰੇ ਕੋਲ ਮੰਗ ਲਈ। ਹਾਂ, ਕਿਤੇ ਮੈਨੂੰ ਦਵਿੰਦਰ ਕਹਿਤਾ ਨਾ, ਜੀਭ ਕੱਟ ਦੂੰ ਤੇਰੀ ਮੈਂ।
ਮੈਂ ਨਹੀਂ ਮੰਗਦਾ, ਮੈਂ ਨਹੀਂ ਮੰਗਦਾ, ਜਾ।
ਤੈਨੂੰ ਮੈਂ ਮਾਫ ਕਰਨ ਡਈ ਆ ਵੀ ਤੂੰ ਕ- ਕੰਮ ਕਿੱਡਾ ਵੱਡਾ ਕੀਤਾ, ਅਜੇ ਮੈਂ ਕੀਤਾ ਕੀ ਆ? ਨਖਰੇ ਕਰ ਕਰ ਦਾਦਾ ਮਾਤਾ ਕੋਈ ਖਾਈ।
ਮੈਂ ਰੋਟੀ ਮਾਤਾ ਕੋਲ ਖਾ ਲੂੰਗਾ, ਤੂੰ ਜਾ। ਆਹ।
ਹਾਂ, ਵੇਖ ਲੂ। ਹਾਏ ਹਾਏ ਰੱਬਾ, ਇੰਨਾ ਠੰਡਾ ਪਾਣੀ ਜਿਹਦੇ ਨਾਲ ਮੈਂ ਨਹਾਤੇ। ਇੰਨੀ ਤਿਆਰ ਹੋ ਕੇ ਗਈ, ਸੁਰਖੀਆਂ ਲਾਉਣ ਦਾ, ਚੂੜੀਆਂ ਪਾਉਣ ਦਾ, ਮੈਂ ਨੀ ਪਾਉਣੀਆਂ। ਬੰਦੇ ਨੇ ਕਿਤੇ ਮੇਰੇ ਵਾਰੀ ਇੱਕ ਵਾਰੀ ਨਹੀਂ ਵੇਖਿਆ। ਹਾਏ ਹਾਏ, ਚਾਰ ਦਿਨ ਹੋਏ ਆ, ਕਿਤੇ ਸਲਾਹ ਵਾਂਗੂ ਲੰਮੇ ਦਾ ਲੰਮਾ ਹੀ ਪਿਆ ਵਾ, ਐਡਾ ਸੋਗ ਉਹਦਾ ਚੜ ਗਿਆ। ਹਾਏ ਹਾਏ, ਮੇਰੇ ਚ ਕੀ ਕਮੀ ਆ? ਕਿਤੇ ਸੋਹਣੀ ਸੁਨੱਖੀ ਰੱਜ ਕੇ। ਹਾਏ, ਵੇਖ ਕੋਈ ਕਮੀ ਹੈਗੀ ਆ? ਨਿੱਕੇ ਹੁੰਦਿਆਂ ਭਾਵੇਂ ਕੋਈ ਵਿਟਾਮਿਨ ਸੀ ਬੀ ਦੀ ਕਮੀ ਕਿਤੇ ਰਹਿ ਗਈ ਹੋਵੇ, ਉਦਾਂ ਤੇ ਵੇਖ ਕਿਤੇ ਨੈਣ ਨਕਸ਼ ਤਿੱਖੇ ਆ, ਦੁਨੀਆ ਮੇਰੇ ਤੇ ਮਰਦੀ ਆ। ਇਹਨੂੰ ਪਤਾ ਨਹੀਂ ਮੇਰੇ ਚ ਕੀ ਨਹੀਂ ਲੱਭਦਾ ਜਿਹੜਾ ਉਹਦੇ ਵਿੱਚ ਵਾ। ਆ ਲੈਂਦੇ ਆ ਬੁੜੀ ਨੂੰ ਜਿਹੜੀ ਤਿਆਰ ਹੋ ਕੇ ਟਾਈਮ ਨਾਲ ਨਿਕਲ ਜਾਂਦੀ ਆ। ਹਾਏ ਹਾਏ, ਔਂਤਰੀ ਉਹ ਫੇਰ ਲਵਲੀ ਵੀ ਗਵਾਈ ਹੈ, ਸੁਰਖੀ ਲਾ ਕੇ ਔਂਤਰੀ ਫੱਬ ਤਦ ਕੇ ਇਹਦੇ ਕੋ ਗਈ ਆ। ਮੇਰੀ ਤੇ ਕਿਸਮਤ ਹੀ ਸੜ ਗਈ ਆ। ਨੀ ਸੋਹਣੀਏ, ਤੇਰਾ ਬੇੜਾ ਬਹਿ ਜੇ ਨੀ ਤੇਰਾ, ਨੀ ਕੀ ਤੇਰਾ ਇਹੋ ਜਿਹਾ ਤੇਰੇ ਚ ਜਿਹੜਾ ਮੇਰੇ ਚ ਨਹੀਂ ਹੈਗਾ। ਕੰਮ ਦਾ ਧੰਦਾ ਕਿੱਦਾਂ ਪਿਆ ਕਿਤੇ ਵੇਲਾ ਹੈ, ਏਦਾਂ ਸਰਜੂ ਇਹ ਬੰਦੇ ਦਾ। ਇਹਨੇ ਤੇ ਧਰਮ ਨਾਲ ਗੰਦ ਪਾ ਕੇ ਰੱਖਤਾ ਵਾ। ਉੱਤੋਂ ਗਲਤੀ ਕੀਤੀ ਆ, ਉੱਤੋਂ ਚੌੜਾ ਹੁੰਦਾ। ਮਾਂ।
ਤੇ ਉਹ ਕਿਤੇ ਉਹਦੇ ਵਾਂਗ ਗੱਲ ਸੁੱਟਿਆ ਭੁੰਜੇ ਨਹੀਂ ਪੈਣ ਦਿੰਦੀ ਕਿਤੇ।
ਪੁੱਤ ਕਿਉਂ ਏਦਾਂ ਕਰਦੀ ਆ? ਚੁੱਪ ਕਰ ਮਿੱਤੀ, ਤੇਰੇ ਕਰਮਾਂ 'ਚ ਇਹੋ ਕੁਛ ਹੋਊ। ਪਤਾ ਅਸੀਂ ਤੈਨੂੰ ਪਿੱਛਾ ਦੇਣ ਵਾਲੇ ਨੀ ਗੇ। ਤੂੰ ਏਡਾ ਫਿਕਰ ਨਾ ਕਰ, ਤੂੰ ਮੁੰਡੇ ਦਾ ਕਰਦੀ ਨਾ, ਮੁੰਡਾ ਤੇ ਮੇਰੀ ਜਾਨ ਵਾ, ਉਹਨੂੰ ਕੋਈ ਓਏ ਵੀ ਨਹੀਂ ਕਹਿ ਸਕਦਾ। ਪਤਾ ਤੇਰੀ ਸੱਸ ਕਿੰਨੀ ਕੜਕੇ ਵਾਲੀ ਆ।
ਬੀਜੀ, ਪਰ ਮੈਂ ਆਪਣਾ ਪੁੱਤ ਨਹੀਂ ਛੱਡ ਕੇ ਜਾਣਾ।
ਜਦੋਂ ਮੈਂ ਹੈਗੀ ਆ ਤੇ ਤੈਨੂੰ ਏਡੀ ਫਿਕਰ ਕਰਨ ਦੀ ਕੀ ਜ਼ਰੂਰਤ ਵਾ? ਚਿੰਤਾ ਨਾ ਕਰ, ਚੁੱਪ ਕਰ ਮੇਰੀ ਧੀ, ਚੁੱਪ ਚੁੱਪ ਮੇਰੀ ਧੀ, ਚੁੱਪ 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 ਕਰ। ਦੁੱਖ ਤੈਨੂੰ ਕੱਲੀ ਨੂੰ ਨੀ, ਦੁੱਖ ਸਾਨੂੰ ਵੀ ਬੜਾ ਵਾ। ਤੇ ਜੇ ਉੱਥੇ ਹੋ ਜਾਊਗਾ ਨਾ, ਸਾਰੇ ਉਮਰ ਤੈਨੂੰ ਅਸੀਂ ਮਿਲਦੇ ਰਵਾਂਗੇ, ਤੇ ਜੇ ਬਗਾਨੇ ਥਾਂ ਚੱਲ ਜਾਏਗੀ ਤੇ ਸਾਨੂੰ ਮਿਲਣਾ ਹੀ ਨਹੀਂ ਕਿਤੇ, ਮਿਲ ਦੇਣਾ ਹੀ ਨਹੀਂ। ਘਰ ਬਾਰ ਚੰਗਾ ਵਾ, ਮੁੰਡਾ ਚੰਗਾ ਵਾ, ਤੇ ਤੂੰ ਇਹਦੀ ਚਿੰਤਾ ਨਾ ਕਰ, ਉੱਥੇ ਜਾਏਗੀ ਤੇ ਸਭ ਵਧੀਆ ਹੋ ਜਾਊਗਾ। ਚੁੱਪ ਕਰ।
ਕੀ ਗੱਲਾਂ ਬਾਤਾਂ ਹੋਣ ਡਈਆਂ ਵਾ?
ਉਹ ਗੱਲਾਂ ਮੈਂ ਕੀ ਕਰਨੀਆਂ ਪੁੱਤ, ਤੂੰ ਸ਼ਹਿਰ ਨੂੰ ਆਂਦੀਆਂ ਸੀ ਜਾਣਾ ਤੇ ਚਲੀਆਂ ਜਾਓ।
ਜਾਣਾ ਤਾਂ ਹੈਗਾ ਪਰ ਬੱਦਲ ਜਿਹਾ ਹੋਇਆ, ਕੰਮ ਹੋਰ ਹੀ ਬੜੇ ਆ ਘਰ।
ਪੁੱਤ ਲੀੜਾ ਕੱਪੜਾ ਬਣਾ ਲਿਆਓ, ਕੋਹੇ ਨੂੰ ਥੋੜਾ ਬੜਾ ਲਾਉਣ ਪਾਉਣ ਵਾਲਾ ਸਮਾਨ ਲਿਆ ਦੀ।
ਉਹ ਲੀੜਾ ਕੱਪੜਾ ਬਣਾ ਕੇ ਦਵਾਂਗੇ। ਮੈਂ ਕਹਿਣ ਡਈ ਹਾਂ ਵੀ ਸਿਆਲ ਤੇ ਹੁਣ ਗਿਆ ਬਸ, ਹੋਰ ਦਸ ਪੰਦਰਾਂ ਦਿਨ ਠੰਡ ਵਾ, ਤੇ ਹੁਣ ਕੱਪੜੇ ਬਣਾਉਣ ਦਾ ਫਾਇਦਾ ਕੋਈ ਨਹੀਂ ਆ। ਥੋੜਾ ਜਿਹਾ ਗਾਂਹ ਹੋ ਕੇ ਨਾ ਤੇ ਗਰਮੀ ਵਾਲੇ ਸੂਟ ਬਣਾ ਕੇ ਦਵਾਂਗੇ।
ਚੰਗੇ ਨਾ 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 ਪੁੱਤ, ਚੰਗੇ ਨਹੀਂ ਲੱਗੀਦਾ।
ਆਪਾਂ ਕਿਹੜਾ ਇਹਨੂੰ ਕਿਤੇ ਲਾਂਭੇ ਘੱਲਣਾ।
ਕੱਪੜਾ ਲੀੜਾ ਧੀ ਨੂੰ ਦੇ ਕੇ ਤੋਰਨਾ, ਪਾਉਣ ਲਾਉਣ ਵਾਲਾ ਸਮਾਨ ਸਾਰਾ ਲੈਣਾ, ਜੁੱਤੀਆਂ ਵੀ ਲੈਣੀਆਂ, ਜੋ ਵਿਹਾਰ ਬਣਦਾ ਪੁੱਤ ਕਰ ਦੇਣਾ ਵਾ।
ਉਹ ਕਰਨਾ ਵਾ। ਮੈਂ ਕਹਿਣ ਡਈ ਵੀ ਘਰ ਹੈਗੇ ਦੋ ਸੂਟ, ਉਹ ਸਮਾ ਦਿੰਨੇ ਆ, ਤੇ ਗਾਂਹ ਹੁਣ ਮੌਸਮ ਚੇਂਜ ਹੋ ਜਾਣਾ, ਫਿਰ ਲੈ ਦਾਂਗੇ।
ਤੂੰ
ਆਪਾਂ ਮੁੜ ਕੇ ਕਿਹੜਾ ਇਹਨੇ ਆਉਣਾ ਨਹੀਂ ਕਿ ਅਸੀਂ ਲੈ ਕੇ ਨੀ ਦੇਣੇ।
ਤੂੰ ਪੁੱਤ ਆਪਣੀ ਜਿੱਦ ਤੋਂ ਨਹੀਂ ਬਾਜ ਆਉਂਦੀ।
ਉਹ ਲੈ ਮੰਮੀ,
ਨਹੀਂ, ਮੈਨੂੰ ਨਹੀਂ ਇਹ ਗੱਲ ਚੰਗੀ ਲੱਗਦੀ। ਜਾ ਕੇ ਕੁੜੀ ਨਾਲ ਖੜ ਕੇ ਸੋਹਣੇ ਉਹਦੇ ਨਾਲ ਲੀੜੇ ਲਿਆ ਕੇ ਦੇ ਉਹਨੂੰ।
ਚੱਲ ਕੋਈ ਗੱਲ ਨਹੀਂ, ਉਹ ਤੇ ਲਿਆ ਦਾਂਗੇ।
ਬਸ
ਮੈਂ ਓਦਾਂ ਗੱਲ ਕਰਨ ਡਈ ਵੀ ਘਰ ਵੀ ਹੈਗੇ ਆ ਕੱਪੜੇ।
ਉਹ ਅੱਗੋਂ ਪਿੱਛੋਂ ਵੀ ਲਾਉਣ ਨੂੰ ਟਾਈਮ ਬੜੇ ਆ।
ਉਹ ਚਲੋ ਠੀਕ ਵਾ, ਫਿਰ ਮੈਂ ਕਹਿੰਨੀ ਇਹਨਾਂ ਨੂੰ ਜੇ ਜਾਂਦੇ ਨਾਲ ਤੇ।
ਆਹੋ ਕੋ ਵੱਡੀ ਜਿੱਥੋਂ ਤੂੰ ਬੋਲਦੀ ਮੈਨੂੰ ਸਭ ਪਤਾ ਵਾ। ਇਹੋ ਕੁਛ ਤੇਰੇ ਨਾਲ ਹੋਣਾ ਹੀ ਉਹ ਤੱਦੇ ਤੇ ਮੈਂ ਨਹੀਂ ਆ ਵੀ ਚਲਾਕੋ ਤੋਂ ਛੁੱਟ ਜਾ, ਇਹ ਬਲਛਣੀ ਤੋਂ।
ਕਿਸਮਤ ਹੀ ਮਾੜੀ ਆ ਮੇਰੀ।
ਲੈ ਇਹਨੂੰ ਕੀ ਹੋ ਗਿਆ? ਦਵਿੰਦਰ ਰੋਣ ਡਈ ਆ? ਕੀ ਗੱਲ ਆ?
ਰੋਣ ਡਈ ਆ ਆਪਣੇ ਲੇਖਾਂ ਨੂੰ।
ਹਾਏ ਹਾਏ, ਕੀ ਗੱਲ ਹੋ ਗਈ ਆ?
ਆ ਤੁਹਾਡੀ ਛੁੱਟਣ ਨੇ ਲੜਾਈ ਪਾਈ ਸਾਡੇ ਘਰ, ਬੜੇ ਦਿਨਾਂ ਦੀ ਕਲਾ ਪਈ ਏ, ਕਲਾ ਨੇ ਪਤਾ ਨਹੀਂ ਕੀ ਕਰਨਾ ਵਾ।
ਹੁਣ ਕੀ ਹੋ ਗਿਆ?
ਇਹਦਾ ਕਿਤੇ ਚਲਾ ਕਰੋ ਤੇ ਇਹਨੂੰ ਕੱਢੋ। ਹੋਣਾ ਕੀ ਆ, ਕਿੰਨੇ ਦਿਨ ਹੋ ਗਏ ਕਿਤੇ ਬੋਲਦਾ ਨਹੀਂ ਢੰਗ ਨਾਲ। ਜੇ ਮੈਂ ਅੱਜ ਆਪਣਾ ਮਨ ਮਾਰ ਕੇ ਗਈ, ਚਾਹ ਬਣਾ ਕੇ ਦਿੱਤੀ ਆ, ਕਿਤੇ ਆਂਦਾ ਚੱਲ ਜਾ ਮੇਰੇ ਲਾਗੋਂ, ਮੈਂ ਨਹੀਂ ਪੀਣੀ ਚਾਹ, ਤਪਿਆ ਹੀ ਫਿਰਨ ਡਿਆ ਵਾ।
ਆਂਦੇ ਹੁੰਦੇ ਇਹੋ ਜਿਹਾ ਗਵਾਂਢ ਵੀ ਨਾ ਹੋਵੇ ਚੰਦਰਾ, ਲੋਕਾਂ ਦੇ ਘਰ ਅੱਗ ਲਾਵੇ।
ਅੱਛਾ, ਕੀ ਮਤਲਬ ਤੇਰਾ? ਹੁਣ ਸਾਰੇ ਚ ਗੁਆਂਢ ਚ ਸਾਨੂੰ ਘਰ ਲਾਉਣ ਡਈ ਨਾਲ
ਤੈਨੂੰ ਕਿੱਥੇ ਮੈਂ ਕਹਿਣ ਨਹੀਂ ਭੈਣੇ, ਤੇਰੇ ਨਾਲ ਤਾਂ ਮੈਂ ਦੁੱਖ ਸੁੱਖ ਫੋਲਦੀ ਆ। ਮੇਰੀ
ਤੇ ਸਾਨੂੰ ਰੋਣੇ ਕਿਹੜੀ ਗੱਲ ਤੇ ਆ?
ਰੋਣੇ ਇਹੋ ਗੱਲ ਦੇ ਆ, ਹੁਣ ਬੋਲਦਾ ਹੀ ਨਹੀਂ। ਉਹਨੇ ਤੇ
ਤੇ ਤੂੰ ਅੰਬ ਲੈਣੇ ਬੋਲ ਕੇ ਨਹੀਂ ਬੋਲਦਾ ਤੇ
ਹਾਏ ਸੋਗ ਹੀ ਲਾ ਕੇ ਬਹਿ ਗਿਆ। ਉਹਨੇ ਤੇ ਚੜਾ ਕਰਕੇ ਨਿਕਲ ਜਾਣਾ, ਆਪਣੇ ਸਹੁਰੇ ਘਰ ਵਸਾ ਲੈਣਾ।
ਨੀ ਦਫਾ ਕਰ ਪਰਾਂ, ਚਾਰ ਦਿਨ ਦੇ ਸੋਗ ਆਪੇ ਸੈੱਟ ਹੋ ਜਾਣਾ। ਤੇਰੇ ਵਰਗੀਆਂ ਭੂਏ ਚੜਾ ਲੈਂਦੀਆਂ ਬੰਦਿਆਂ ਨੂੰ।
ਨਹੀਂ ਕੋਈ ਬਿਮਾਰੀ ਲਵਾ ਲੂਗਾ, ਅੰਦਰ ਪਿਆ ਰਹਿੰਦਾ।
ਤੇ ਲੱਗਣ ਦੇ ਲੱਗਣ ਦੇ, ਤੂੰ ਲਾਈ ਇਹਦੇ ਲੱਛਣ ਹੀ ਏਦਾਂ ਦੇ ਇਹਦੇ ਰਹਿਣ ਦੇ ਪਿਆ।
ਮਾਂ
ਤੈਨੂੰ ਤਾਂ ਕਮਾਉਣਾ ਨਹੀਂ ਚਾਹੀਦਾ ਮਹੀਨਾ। ਤੈਨੂੰ ਕੀ ਅੱਗ ਲੱਗੀ ਵੀ ਤੂੰ ਛੇਤੀ ਨਹੀਂ ਮੈਂ ਮੈਂ ਹੀ ਬਣਾ ਲੈਨੀ ਆ?
ਹਾਏ ਮੈਂ ਆਖਿਆ ਘਰ ਚ ਕਲਾ ਵੀ ਨਹੀਂ ਇੰਨੀ ਚੰਗੀ, ਚੱਲ ਕਿਤੇ ਅਸੀਂ
ਓਦਾਂ ਦੇ ਕਲਾ ਤੇਰੀ ਨਿੱਤ ਖੜੀ ਰਹਿੰਦੀ ਉਹ ਮਾਤਾ ਵਿਚਾਰੀ ਨਾਲ, ਉਦੋਂ ਤਾਂ ਨਹੀਂ ਕਲਾ ਤੈਨੂੰ ਦੀਦੀ, ਉਹਨੂੰ ਤਾਂ ਨਹੀਂ ਮਨਾਇਆ ਕਦੀ।
ਉਹ ਤੇ ਸਾਡੇ ਘਰ ਦਾ ਮਾਮਲਾ ਜਿੱਦਾਂ ਮਰਜ਼ੀ ਕਰੀਏ, ਜਦੋਂ ਬਗਾਨਾ ਆਣ ਕੇ ਘਰ ਚ ਦਖਲਅੰਦਾਜ਼ੀ ਕਰਦਾ ਵਾ ਨਾ, ਜਿੱਦਾਂ
ਨੀ ਰਹਿਣ ਦੇ ਨਾ, ਐਵੇਂ ਗਲੇਡੂ ਸੁੱਟ ਸੁੱਟ ਕੇ ਆਪਣੀ ਬਿਊਟੀ ਖਰਾਬ ਕਰੀ ਜਾ। ਕਿਤੇ ਨੀ ਚੱਲ ਚੱਲਿਆ ਉਹ, ਇੱਥੇ ਤੇਰਾ ਵਾ, ਤੇਰਾ ਹੀ ਰਹਿਣਾ ਵਾ।
ਹੋ ਗਈ ਬਿਊਟੀ। ਹਾਏ ਨੀ ਪ੍ਰੀਤ, ਮੈਂ ਸਵੇਰੇ ਠੰਡੇ ਪਾਣੀ ਨਾਲ ਨਹਾਤੀ, ਕਿਹਦਾ ਕਰਕੇ? ਇਹਦਾ ਕਰਕੇ। ਮੈਂ ਹੁਣ ਸਿਰ ਖੁਸੜੀ ਜੀ ਬਣੀ ਰਹਿਨੀ ਆ, ਤੇ ਕੀ ਪਤਾ ਕਰਕੇ ਜਾਣਾ ਤਾਂ ਹੀ ਬਾਹਰ ਮੂੰਹ ਮਾਰਦਾ। ਚੱਲ ਇਹਦਾ ਸੋਹਣੀ ਸੁਨੱਖੀ ਬਣਦੀ, ਮੈਂ ਕਿਤੇ ਲਿਪਸਟਿਕ ਲਾਈ ਨੀ, ਕਿਤੇ ਸੁਰਖੀ ਲਾਈ, ਵੇਖ ਲੈ ਮੇਰਾ ਜਲੂਸ।
ਅੱਛਾ,
ਮੈਂ ਤੇ ਹਾਰ ਕੇ ਸਿਰ ਖਿਲਾਰ ਲਿਆ ਚੂੜੀਆਂ ਪੈ।
ਤਾਂ ਕਰਕੇ ਸ਼ਾਲ ਵੀ ਨਵਾਂ ਲੈ ਕੇ ਬੈਠੀ ਆ।
ਆਹੋ
ਜਦੋਂ ਬਾਹਰ ਧਿਆਨ ਹੋ ਜਾਂਦਾ ਨਾ ਬੰਦਿਆਂ ਦਾ, ਘਰ ਭਾਵੇਂ ਪਰੀਆਂ ਬੈਠੀਆਂ ਹੋਣ, ਫਿਰ ਨੀ ਧਿਆਨ ਜਾਂਦਾ ਉਹਨਾਂ ਵੱਲ। ਉਹ ਤਾਂ ਦਵਿੰਦਰ ਤੇਰੀ ਵੀ ਕਿਸਮਤ ਮਾੜੀ ਆ। ਉਹ ਤਾਂ ਇਹ ਗੱਲੋਂ ਮੈਨੂੰ ਬੜਾ ਸੁੱਖ ਈ ਆਹ ਜਾਂ ਤੇਰੇ ਭਾਜੀ ਨੇ ਕਿਤੇ ਇੱਧਰ ਉੱਧਰ ਕੋਈ ਧਿਆਨ ਭਾਵੇਂ ਆਂਢ ਗੁਆਂਢ ਤੇਰੇ ਵਰਗੀ ਵੀ ਬੈਠੀ ਵੇਖ ਲਾ। ਨਾ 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 ਲੈ
ਕੋਈ ਕੋਈ ਨੀ ਆ ਨਹਾ ਘਰ ਥੋੜੇ ਕੁ ਜਣੇ ਦਾ ਚੜਾ ਤੇ ਲੱਗ ਜਾਣਾ, ਤੈਨੂੰ ਪਤਾ ਮੰਜੀਆਂ ਬਹੁਤ ਨੇੜੇ ਹੀ ਆ।
ਨਾ ਨੀ ਨਾ ਨਾ,
ਨਹੀਂ ਪਤਾ ਨਹੀਂ ਲੱਗਦਾ ਬੰਦਿਆਂ ਦੇ ਦਿਲ ਦਾ ਨਹੀਂ ਪਤਾ ਲੱਗਦਾ ਆ।
ਸੁਭਾਅ ਹੁੰਦਾ ਆਪੋ ਆਪਣਾ।
ਨਹੀਂ ਬੰਦਾ ਭਾਵੇਂ ਤੇਰਾ ਸੋਨੇ ਵਰਗਾ ਵਾ, ਉਹ ਜਿਹੜੀ ਘਰ 'ਚ ਸਪਣੀ ਭਾਲੀ ਨਾ ਸਪਣੀ, ਉਹਨੇ ਪਤਾ ਨੀ ਕਿਹੜੇ ਵੇਲੇ ਡੰਗ ਮਾਰ ਦੇਣਾ। ਨਹੀਂ ਜਿੱਦਾਂ ਮੇਰੇ ਬੰਦੇ ਨੂੰ ਮਾਰ ਗਈ ਆ।
ਨੀ ਛੱਡ ਪਰੇ, ਚੱਲ ਛੱਡ ਇਹਨਾਂ ਗੱਲਾਂ ਨੂੰ, ਐਵੇਂ ਰੋਣੇ ਧੋਣੇ ਪਾ ਕੇ ਬੈਠੀ ਆਂ।
ਫਿਰ ਕਰ ਲੋ ਛੇਤੀ ਛੇਤੀ ਗਾ।
ਕਰਨ ਤੇ ਡਈ, ਹੁਣ ਮੈਂ ਛੇਤੀ ਨਾਲ ਬਾਹੋਂ ਫੜ ਕੇ ਗੇਟੋਂ ਬਾਹਰ ਕੱਢ ਵਾ। ਬਸ ਸੁਣ ਮੇਰੀ, ਅਸੀਂ ਕਿਹੜਾ ਬੜਾ ਲੰਮ ਚੜਾ ਕਰਨਾ ਵਾ, ਬਸ ਮਾੜੇ ਮੋਟੇ ਫੇਰੇ ਕਰਕੇ ਤੇ ਚੱਲ ਤੋਰ ਦੇਣੀ ਆ।
ਆਹੋ ਕਿ ਹੋਰ ਨਾਲੇ ਦੋਹਰੇ ਕਰਨਾ ਦਬਾਜੂ ਆ, ਹੋਰ ਤੁਸੀਂ ਹੁਣ ਕਰਦੇ ਚੰਗੇ ਲੱਗਦੇ ਜੇ।
ਆਹ ਗੱਲ ਤੇਰੇ ਨਾਲ ਮੈਂ ਇਹ ਕਰਨ ਲੱਗੀ, ਸਕੂਟਰੀ ਤੇ ਕਿਤੇ ਵੱਢਣ ਵਾਲੀ ਓ।
ਕਿਉਂ ਕੀ ਹੋ ਗਿਆ ਹੁਣ?
ਅਹੇ ਜਾ ਕੇ ਨਾ ਲੀੜਾ ਲੱਤਾ ਬਣਾ ਕੇ ਲਿਆਓ, ਜੁੱਤੀਆਂ ਲਿਆਓ, ਇਹਦਾ ਲਾਉਣ ਪਾਉਣ ਦਾ ਸ਼ਿੰਗਾਰ ਲਿਆਓ।
ਹਾਏ ਹਾਏ ਮੈਂ ਨਹੀਂ ਮੈਂ ਤੇ
ਇਹ ਤੇ ਐਂ ਕਹਿਣ ਡਈ ਆ ਜਿੱਦਾਂ ਕਿਤੇ ਪੈਸੇ ਰੁੱਖਾਂ ਨਾਲ ਲੱਗੇ ਆ। ਹੈਂ, ਮੈਂ ਚੰਗੀ ਆ ਤਾਂ ਕੁੜੀ ਚਿੜੀ ਜਿਹਨੂੰ ਤੂੰ ਡੋਲੇ ਚਾੜਨਾ।
ਸਾਨੂੰ ਤੇ ਛਿੱਟਾਂ ਪੈਣ ਡਈਆਂ। ਨਹੀਂ ਮਾਤਾ ਸਿਆਣੀ ਬਣੀ ਨੂੰ ਸ਼ਰਮ ਨਹੀਂ ਆਉਂਦੀ, ਦਵਾਜੂ ਤੇ ਹੈਗੀ ਆ, ਦੋਹਰੇ ਤੇ ਦਾ ਕਰਨ ਲੱਗੇ ਆ।
ਆਹ ਆਹ ਲੋਕੀ ਤੇ ਏਦਾਂ ਚਾਦਰ ਪਾ ਦਿੰਦੇ ਹੁੰਦੇ ਸੀ।
ਨਹੀਂ ਲੋਕੀ ਤੇ ਚਾਦਰ ਕੀ ਇੱਕ ਸੂਟ ਚੁੰਨੀ ਜੀ ਲੈ ਕੇ ਤੇ ਚੱਲ ਕੰਮ ਨਿਬੇੜ, ਤੂੰ ਇੱਥੇ ਗਾੜੀ ਆ।
ਆਹ ਨਾ ਉਹ ਤੇ ਆਂਦੀ ਸ਼ਗਨ ਵਿਹਾਰ ਜਿਹੜੀ ਰੀਤ ਬਣੀ ਆ ਉਹ ਤੇ ਕਰਨੀ ਪੈਣੀ ਆ।
ਅੱਛਾ ਆਹੋ ਕਿਤੇ ਬੜੀ ਇੱਕ ਵਾਰੀ ਇਹਨੇ ਤੇ ਸਗਨ ਵਿਹਾਰ ਕਰਨੇ ਆ।
ਆਹ ਮੈਂ ਤੇ ਕਿਹਾ, ਮੈਂ ਸੂਟ ਪਏ ਆ ਦੋ ਘਰ, ਮੌਸਮ ਤੇ ਹੁਣ ਗਿਆ ਗਾਂ, ਗਰਮੀਆਂ ਆਉਣਗੀਆਂ ਫੇਰ ਬਣਾ ਦਾਂਗੇ।
ਹਾਂ ਫੇਰ ਬਣਾ ਲਓਗੇ।
ਨਾਲ ਮੰਮੀ ਦਾ ਤੈਨੂੰ ਪਤਾ ਹੀ ਆ ਬਥੇਰਾ ਕੁਛ ਵਾ, ਵੰਨ ਸਵੰਨੇ ਬਣਾ ਹੀ ਦੇਣੀ ਆ ਤੇ ਜ਼ਰੂਰ ਮੇਰਾ ਘਰ ਵੀ ਇੱਥੇ ਪੁੱਟਣਾ।
ਨਾਲੇ ਤੇਰੇ ਮਾਪੇ ਕਿਤੇ ਲੁੱਟੇ ਤੇ ਚੰਗੇ ਤਗੜੇ ਆ। ਆਹੋ ਰਹਿਣ ਦੇ, ਮੈਂ ਤੇ ਆਨੀ ਚੁੱਪ ਕਰ।
ਆਹ
ਜੇ ਮਾਤਾ ਤਾਂ ਤਾਂ ਜਾਂਦੀ ਨਾ, ਇਹਨੂੰ ਕਹ ਪਾਰਲਰ ਦੇ ਖੜੇ ਨੂੰ, ਇਹਦਾ ਨਵੇਂ ਡੋਲੇ ਚ ਪਾਉਣ ਲੱਗੇ ਆ ਨਾ, ਦੋਹਰੇ ਤੇ ਚੜਾ ਕਰਨ ਲੱਗੇ ਆ।
ਆਹ ਉਹੋ ਹੀ ਨਾ, ਇਹ
ਕੀ ਪਤਾ ਕਿੱਦਾਂ ਕਰਨਾ ਕਿੱਦਾਂ ਨਹੀਂ, ਤੁਸੀਂ ਵੀ ਹੈ।
ਜਿੰਨਾ ਕੰਮ ਖਰਾਬ ਕਰਨ ਡਈ ਇਹੋ ਕਰਨ ਡਈ ਘਰ। ਮੁੰਡੇ ਨੂੰ ਤੇ ਪੜ੍ਹਾਉਣ ਲਿਖਾਉਣ ਦੇ ਇੰਨਾ ਥੋੜਾ, ਆਹ
ਹੁਣ ਮੈਂ ਤੈਨੂੰ ਆਨੀ ਪੱਕੇ ਪੈਰੀ ਹੋ ਜੀ, ਮੁੰਡਾ ਨਾ ਘੱਲੀ, ਜੇ ਕਿਤੇ ਮੁੰਡਾ ਲੈ ਗਈ ਤੇ ਜਾਇਦਾਦ ਦੀ ਅੱਧੀ ਮਾਲਕ ਬਣ ਜਾਣਾ ਈ ਓ।
ਨਾ ਨਾ, ਮੁੰਡਾ ਕਿੱਥੇ ਜਾਣ ਦੇਣਾ ਸੀ?
ਆਹੋ
ਮੁੰਡਾ ਤੇ ਇਹਦੇ ਦਾਦੀ ਨੇ ਆਪ ਹੀ ਨਹੀਂ ਜਾਣ ਦੇਣਾ ਸੀ, ਮੁੰਡੇ ਨੂੰ ਕੀ ਕਹਿਣਾ ਵਾ।
ਚੱਲ ਵਧੀਆ ਫਿਰ ਤੇ।
ਆਹ ਮੈਂ ਨੀ ਇਹ ਵੀ ਕਿਤੇ ਸੱਤ ਸ਼ੁਕਰ ਹੋਊ ਜਿੱਦਣ ਇਹ ਵੀ ਕੰਮ ਹੋਊਗਾ ਤੇ।
ਆਹ ਹੁਣ ਕੀ ਗਲੋਂ ਲੱਥੂਗੀ ਮੇਰਾ ਤੇ ਆਪ ਮੇਰੇ ਘਰ ਤੇ ਨਾ।
ਆਹ ਮੈਂ ਤਾਂ ਉਦੋਂ ਵੀ ਬਥੇਰੀ ਦਵਾਈ ਦਿੱਤੀ ਸੀ, ਉਦੋਂ ਇਹਨਾਂ ਨੇ ਵਾਹ ਪੇਸ਼ ਨਹੀਂ ਜਾਣ ਦਿੱਤੀ। ਇਹ ਮਾਤਾ ਦੇ ਹੀ ਕੰਮ ਸੀ ਉਦੋਂ ਦੀ, ਮੈਂ ਨਹੀਂ ਜਾਣ ਦੇਣਾ ਆਪਣਾ ਪੋਤਾ ਕਿਤੇ ਵੀ।
ਆਹੋ ਜਾਣ ਨਹੀਂ ਦੇਣਾ ਪੋਤਾ।
ਆਹ
ਇੱਧਰ ਵੇਖ ਲਾ ਆ ਮੇਰੇ ਘਰ ਕੀ ਰਾਣ ਪਾਈ ਓ, ਕਿਹਦਾ ਕਰਕੇ ਪਾਈ? ਇਹਦਾ ਸਰਕਾਰ ਦਾ ਕਰਕੇ।
ਇਹਦਾ ਕਰਕੇ ਪਈ ਨਹੀਂ।
ਮੇਰਾ ਤਾਂ ਧਰਮ ਨਾ ਸ
ਤੂੰ ਓਦਾਂ ਇੰਨੀ ਚਲਾਕ ਬਣਦੀ, ਤੇਰੇ ਸਾਹਮਣੇ ਇੰਨਾ ਕੁਝ ਹੁੰਦਾ ਰਿਹਾ, ਤੈਨੂੰ ਪਤਾ ਨੀ ਲੱਗਾ? ਬੰਦੇ ਦੇ ਲੱਛਣ ਝੱਟ ਪਛਾਣ ਲਈਦੇ, ਬੰਦਾ ਕਿਹੜੀ ਚਾਲੇ ਬਾਹਰੋਂ ਆਉਂਦਾ ਤੇ ਕਿਹੜੀ ਚਾਲੇ ਨਿਕਲਦਾ ਵਾ।
ਹਾਏ ਮੈਨੂੰ ਕੀ ਨਹੀਂ ਮੈਨੂੰ ਕੀ ਪਤਾ ਇਹ ਕਿਹੜੇ ਤਿਆਰੀਆਂ ਨਾਲ ਆਉਂਦੀ ਸੀ ਤੇ ਕੀ ਕਰਦੀ। ਮੈਂ ਇੱਕ ਆਵਾਜ਼ ਮਾਰਨੀ ਤੇ ਇਹਨੇ ਉੱਟੀ ਆਉਣਾ।
ਚੱਲ ਉਹਨੂੰ ਛੱਡ, ਆਪਣਾ ਨੀ ਤੈਨੂੰ ਦਿਖਿਆ ਹੈਂ? ਬੰਦੇ ਕਿਤੇ ਕੰਨ 'ਚ ਪਾਏ ਕੁਸਕਦੇ ਨਹੀਂ ਤੇ ਇਹ ਅਜੇ ਚ- ਇੰਨੇ ਦਿਨਾਂ ਦਾ ਵੇਰਿਆ ਫਿਰਦਿਆ ਤੇ ਤੂੰ ਕਰਨ ਦੀ ਇਹਦੇ ਹੱਥ ਹੱਥ ਧਰ ਕੇ ਬੈਠੀ।
ਨਹੀਂ ਇਹ ਤੇ ਤੇ ਮੈਂ ਨਹੀਂ ਇਹ ਚ- ਇਹ ਝੁੰਡੂ ਹੁਣ ਸਿਰ ਪਾੜਦਾ, ਸਿਰ ਪਾੜਦਾ ਹੁਣ ਉਹਦਾ।
ਸੁਣਾਈਆਂ ਨੇ ਗਈਆਂ ਜਾਂਦੀਆਂ ਖੜੇ ਤੇ ਪਾੜ ਦੇ ਪਾੜ ਦੇ, ਤਾਂ ਦੋ ਤਿੰਨ ਪਾੜ ਦੇਣਾ ਚਾਹੀਦਾ ਸੀ।
ਲੈ ਤੂੰ ਚੰਗੀ ਆ।
ਮੇਰੇ ਵਰਗੀ ਦੀ ਦਫਾੜ ਕਰ ਦੇਣੇ ਸੀ ਦੋ।
ਹਾਏ ਹਾਏ ਨੀ ਜਾ ਨੀ ਗਾ ਮਤ ਦੇਣ ਆਈ ਆ ਤੂੰ ਤੇ ਸਾਡਾ ਘਰ ਜਾਲਣ ਆਈ, ਹੱਦ ਹੋ ਗਈ ਤੇਰੇ ਵਾਲੀ।
ਘਰ ਜਾਣ ਦੀ ਗਾਂ ਤੋਂ ਹੱਥ ਲੱਗ ਜਾਂਦੇ ਸਿਰ ਤੇ, ਫੇਰ ਸੀਪ ਜਾਣਾ ਸੀ ਟੰਕੇ ਲਾ ਕੇ, ਗਾਂ ਤੋਂ ਮੱਤ ਤੇ ਆ ਜਾਣੀ ਸੀ।
ਹਾਂ ਮੈਨੂੰ ਤੇ ਬਸ ਨੀ ਵਿਸ਼ਵਾਸ ਹੀ ਬੜਾ ਸੀ ਗਰਕ ਜਾਣੇ ਦੇ।
ਚਾਰ ਦਿਨ ਰਹਿੰਦਾ ਹਸਪਤਾਲ, ਤੈਨੂੰ ਲੱਗਦਾ ਪਤਾ ਤੇ ਗਾਂ ਤੋਂ ਕੋਈ ਹਰਕਤ ਕਰਨ ਲੱਗਦਾ ਤੇ ਚੇਤਾ ਆਉਂਦਾ ਐ ਸਿਰ 'ਚ ਮਾਰਦਾ ਹੱਥ।
ਇੱਧਰ ਵੇਖ, ਆਹ ਇਹ ਤੇ ਓਦਾਂ ਗੱਲ ਹੈਗੀ ਆ। ਜਾਣਾ ਅੱਡੇ ਤੇ ਤੇ ਸਮੋਸੇ ਲਿਆ ਦੇਣੇ, ਕਦੀ ਕੁਛ ਲਿਆ ਦੇਣਾ, ਕਦੀ ਕੁਛ। ਮੈਂ ਖਾਣ ਪਿੱਛੇ ਹੀ ਮਰਦੀ ਰਹੀ, ਮੈਨੂੰ ਕੀ ਪਤਾ ਹਾਂ ਘਰ ਚੇਤਾ।
ਕੁੱਤਰੀ ਨੂੰ ਸਮੋਸੇ ਖਵਾਲ ਖਵਾਲ ਕੇ ਸ਼ਦੈਨ ਕਰ ਦਿੱਤੀ ਸਮੋਸਿਆਂ ਤੇ ਮਰ ਗਈ।
ਮੈਨੂੰ ਕੀ ਪਤਾ, ਮੈਂ ਕਿਹਾ ਮਰ ਗਰਕ ਜਾਣਾ, ਮੋਹ ਹੀ ਬੜਾ ਮੇਰਾ ਕਰਦਾ ਵਾ, ਮੈਨੂੰ ਕੀ ਪਤਾ ਸੀ।
ਵੇਖ ਲਿਆ ਫੇਰ ਮੋਹ, ਵੇਖ ਲਿਆ ਮੋਹ ਫੇਰ।
ਹਾਂ ਵੇਲਾ ਕਿੱਦਾਂ ਪਿਆ ਨੀਚੇ ਸੋਫਿਆਂ ਦੇ ਉੱਤੇ ਐਨ।
ਰੋਟੀ ਪਾਣੀ ਨੀ ਖਾਧਾ ਤੇ ਮੈਂ ਤੇ ਆਂਦੀ ਪੁੱਛੀ ਨਾ, ਭੁੱਖਾ ਮਰਨੇ ਚਾਰ ਦਿਨ।
ਨਾ ਕੁਛ ਨੀ ਮਾਂ ਕੋਈ, ਮੈਂ ਤਾਂ ਨੀ ਬਹਿ ਜੇ ਧਰਨੇ ਤੇ।
ਜਦੋਂ ਨਿਕਲਿਆ ਨਾ ਅੰਦਰਾਂ ਬਾਹਰ ਆਪੇ ਖਾ ਲੈਣੀ।
ਆ ਕੋਕੜੇ ਆ ਆ ਐਨ ਕੁਛ ਹੁਣ ਕੀ ਡਈ ਕਰਨਾ, ਕੀ ਕਰਦੀ ਆ?
ਇਹਦੀ ਦੀ ਆਕੜ ਨੂੰ ਭੰਨ ਇੱਕ ਵਾਰੀ। ਰੋਣ ਡਈਆਂ ਨਹੁੰ ਸੱਸ ਫੇਰ ਇਹ ਤੇ ਚਾਰ ਦਿਨ ਜਿਹੜੀ ਇੱਥੇ ਉਹਨੇ ਰੋਣੇ ਧੋਣੇ ਇਹੋ ਲੱਗੇ ਰਹਿਣੀ।
ਹਾਏ ਨੀ ਨੀ ਭੈਣੇ, ਕਦੀ ਮੇਰੀ ਸੱਸ ਬਹਿ ਹਾਂ
ਸਵੇਰ ਦੀ ਸੁਣ ਲਾ ਭਾਜੀ ਤੇਰੇ, ਹਾਏ ਕੁੜੀ ਨਾਲ ਕੋਈ ਧੱਕੇਸ਼ਾਹੀ ਨਹੀਂ ਹੋਣੀ ਚਾਹੀਦੀ। ਮੈਂ ਕੁੜੀ ਨੂੰ ਆਪ ਪੁੱਛਣਾ, ਜੇ ਤੇ ਉਹਨੇ ਕਿਹਾ ਹਾਂ ਮੇਰਾ ਕਰ ਦੋ, ਫੇਰ ਭੈਣਾ ਬਹਿ ਗਿਆ ਉਹਦੇ ਲਾਗੇ ਤੇ ਮੇਰਾ ਦਿਲ ਤੱਕ ਤੱਕ ਕਰੇ।
ਆਹੋ ਲੈ ਤੂੰ ਹਾਂ
ਮੈਂ ਕਿਹਾ ਜੇ ਇਹਨੇ ਨਖੱਤੀ ਨੇ ਸਿਰ ਫੇਰਤਾ ਨਾ ਤੇ ਮੇਰੀ ਸਾਰੀ ਕੀਤੀ ਕਰਾਈ ਤੇ ਪਾਣੀ ਫਿਰ ਜਾਣਾ।
ਹਾਏ ਹਾਏ ਨੀ ਤੂੰ ਤੇ ਖੂਨ ਸਾੜ ਲਿਆ ਹੁਣ ਅੱਧਾ।
ਨਾ ਮੈਂ ਤੇ ਫਿਰ ਸਾਹਮਣੇ ਖਲੋਤੀ, ਮੈਂ ਤੇ ਘੂਰੀ ਜੀ ਫੇਰ ਵੱਟੀ ਤੇ ਫਿਰ ਓਦਾਂ ਤੇ ਹਾਂ ਹੀ ਕਰ ਗਈ ਤੇ ਤੇ ਸੱਤ ਸ਼ੁਕਰ ਕੀਤਾ ਮੈਂ ਮਹਾਰਾਜ ਚਲੋ।
ਲੈ ਨਾ ਕੀ ਹੈ, ਐਡੀ ਗੱਲ ਨੀ ਪੋਚੇ ਜੇ ਨਾ ਪਾ। ਚੱਲ ਕਿਤੇ ਵੇਲਾ ਘੜੀ ਹੋਊ ਜਦੋਂ ਨਿਕਲੂ ਇੱਥੋਂ।
ਆ ਤੇ ਉੱਠ ਕੇ ਤੇ ਖਾ ਪੀ, ਐਵੇਂ ਨਾ ਲਹੂ ਆਪਣਾ ਸਾੜ ਕੇ ਰੱਖ ਲਈ ਜਿਹੜਾ ਹੈਗਾ ਮਾਦਾ, ਸੜੀ ਸੁੱਕੀ ਤੇ ਅੱਗੇ ਆ ਤੂੰ।
ਨੀ ਮੈਂ ਹਾਏ ਹਾਏ ਨਹੀਂ ਮੈਂ ਕਿੱਥੇ, ਮੈਂ ਜਦੋਂ ਲੜ ਪੈਂਦੀ ਹੁੰਦੀ ਆ ਨਾ ਤੇ ਰਜਾਈ ਲੈ ਕੇ ਤੇ ਵਿੱਚ ਵਿੱਚ ਘੁੱਗੂ ਬਣਾ ਕੇ ਖਾ ਲੈਂਦੀ ਹੁੰਦੀ ਤੇ ਇਹਨਾਂ ਨੂੰ ਨੀ ਮੈਂ ਨੀ ਰੋਟੀ ਖਾਧੀ, ਮੈਂ ਤੇ ਰੱਜ ਢਿੱਡ ਭੁੱਖਾ ਨੀ ਮੈਂ ਰੱਖਦੀ, ਪੂਰੀ ਰੱਜ ਕੇ ਰਹਿੰਦੀ ਤੇ ਪਰ ਇਹਨਾਂ ਨੂੰ ਮੈਂ ਆਹੋ ਹਾਏ ਨੀ ਮੈਂ ਮਰ ਜਾਣੀ।
ਲੈ ਨੀ ਤੂੰ ਤੇ ਸਿਰੇ ਦੀ ਚਵਲ ਆ ਕਿਤੇ।
ਵੇਖ ਚਾ ਖੁਸ਼ ਤੇ ਇਹ ਵੀ ਬੜੀ ਆ, ਫੱਫੇ ਕੁੱਟਣੀ ਇਹ ਵੀ ਆਂਦੀ ਹੋਣੀ ਸੱਤ ਸ਼ੁਕਰ ਕਰੂਗੀ ਸੋਨੀ ਵਿਆਹ ਕੇ ਘਰ ਜਾਊਗੀ ਤੇ।